ਤਾਂ ਉਮਰ ਦੇ ਵਿੱਚ ਕਿੰਨਾ ਬਦਲਾਵ ਕੀਤਾ ਗਿਆ ਹੈ? ਪੈਨਸ਼ਨ ਧਾਰਕਾਂ ਦੀ ਜਿਹੜੀ ਉਮਰ ਹੈ, ਉਸ ਦੇ ਵਿੱਚ ਬਦਲਾਵ ਕੀਤੇ ਗਏ ਹਨ, ਤਾਂ ਕਿੰਨੇ ਬਦਲਾਵ ਕੀਤੇ ਗਏ ਹਨ? ਕਿਹੜੀ ਕਿਹੜੀ ਉਮਰ ਦੇ ਲੋਕ ਆ ਜਿਹੜੇ ਪੈਨਸ਼ਨ ਆ ਉਹ ਅਪਲਾਈ ਕਰ ਸਕਦੇ ਆ? ਤਾਂ ਅਪ੍ਰੈਲ ਮਹੀਨੇ ਦੀ ਪੈਨਸ਼ਨ ਨੂੰ ਲੈ ਕੇ ਵੱਡੀ ਅਪਡੇਟ ਜਾਰੀ ਹੋ ਚੁੱਕੀ ਹੈ। ਕੀ ਹੈ ਅਪਡੇਟ? ਆਓ ਗੱਲ ਕਰਦੇ ਹਾਂ ਅੱਜ ਦੀ ਇਸ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ ਦਾ Punjab News Update ਦੇ ਵਿੱਚ। ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਵੀ ਨਾ ਭੁੱਲਣਾ ਅਤੇ ਬੈਲ ਆਈਕਨ ਨੂੰ ਪ੍ਰੈਸ ਕਰਨਾ ਬਿਲਕੁਲ ਵੀ ਨਾ ਭੁੱਲਣਾ, ਤਾਂ ਕਿ ਸਰਕਾਰ ਦੁਆਰਾ ਦਿੱਤੀ ਜਾਣ ਵਾਲੀ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕੇ। ਤਾਂ ਸ਼ੁਰੂਆਤ ਕਰਦੇ ਹਾਂ ਅੱਜ ਦੀ ਵੀਡੀਓ ਦੀ। ਇਸ ਵੀਡੀਓ ਵਿੱਚ ਆਪਾਂ ਗੱਲ ਕਰਾਂਗੇ ਅਪ੍ਰੈਲ ਮਹੀਨੇ ਦੇ ਵਿੱਚ ਜਿਹੜੀ ਪੈਨਸ਼ਨ ਹੈ ਉਸ ਬਾਰੇ, ਕਿੰਨੀ ਤਾਰੀਖ ਨੂੰ ਆਏਗੀ, ਕਿਹੜੇ-ਕਿਹੜੇ ਇਸ ਦੇ ਵਿੱਚ ਜੋ ਬਦਲਾਵ ਕੀਤੇ ਗਏ ਹਨ। ਤਾਂ ਬਹੁਤ ਸਾਰੇ ਲੋਕਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਜਿਹੜੀ ਪੈਨਸ਼ਨ ਆ ਪੱਚੀ ਸੌ ਆਏਗੀ, ਕੁਝ ਲੋਕ ਕਹਿ ਰਹੇ ਨੇ ਕਿ ਪੰਦਰਾਂ ਸੌ ਆਏਗੀ। ਪੂਰੀ ਦੀ ਪੂਰੀ ਗੱਲ ਕਰਾਂਗੇ ਆਪਾਂ ਅੱਜ ਦੀ ਇਸ ਵੀਡੀਓ ਦੇ ਵਿੱਚ ਕਿ ਕਿੰਨੀ ਪੈਨਸ਼ਨ ਆਏਗੀ, ਪੱਚੀ ਸੌ, ਪੰਦਰਾਂ ਸੌ, ਕਿੰਨੀ ਤਾਰੀਖ ਨੂੰ ਆਏਗੀ, ਕੀ ਉਮਰ ਦੇ ਵਿੱਚ ਬਦਲਾਵ ਕੀਤੇ ਗਏ ਹਨ। ਤਾਂ ਬਹੁਤ ਲੋਕ ਅਪ੍ਰੈਲ ਮਹੀਨੇ ਦੀ ਪੈਨਸ਼ਨ ਦਾ ਇੰਤਜ਼ਾਰ ਕਰ ਰਹੇ ਨੇ, ਕਿਉਂਕਿ ਬਹੁਤ ਸਾਰੇ ਜਿਹੜਾ ਘਰਾਂ ਦਾ ਗੁਜ਼ਾਰਾ ਉਹ ਪੈਨਸ਼ਨ ਤੋਂ ਹੁੰਦਾ, ਜੋ ਉਹਨਾਂ ਦਾ ਘਰ ਦਾ ਨਿੱਕਾ ਮੋਟਾ ਜੋ ਵੀ ਖਰਚਾ ਉਹ ਪੈਨਸ਼ਨ ਦੇ ਸਹਾਰੇ ਨਾਲ ਚੱਲਦਾ। ਇਸ ਕਰਕੇ ਲੋਕਾਂ ਨੂੰ ਬਹੁਤ ਲੰਮੇ ਸਮੇਂ ਤੋਂ ਅਪ੍ਰੈਲ ਮਹੀਨੇ ਦੀ ਪੈਨਸ਼ਨ ਦਾ ਇੰਤਜ਼ਾਰ ਹੈ। ਮਾਰਚ ਮਹੀਨੇ ਦੀ ਪੈਨਸ਼ਨ ਹੈ ਜਿਹੜੀ ਉਹ ਵੀਹ ਤੋਂ ਲੈ ਕੇ ਅਠਾਈ ਤਰੀਕ ਦੇ ਵਿੱਚ ਵਿੱਚ ਜਿਹੜੀ ਜਾਰੀ ਕੀਤੀ ਗਈ ਸੀ, ਇਸ ਕਰਕੇ ਪੈਨਸ਼ਨਾਂ ਆਉਣ ਦੇ ਵਿੱਚ ਥੋੜੀ ਦੇਰੀ ਹੋ ਗਈ ਸੀ। ਪਰ ਇਸ ਵਾਰ ਲੋਕ ਇੰਤਜ਼ਾਰ ਕਰ ਰਹੇ ਨੇ ਕਿ ਜਿਹੜੀ ਉਹਨਾਂ ਦੀ ਪੈਨਸ਼ਨ ਹੈ ਉਹ ਜਲਦੀ ਤੋਂ ਜਲਦੀ ਜਾਰੀ ਕਰ ਦਿੱਤੀ ਜਾਵੇ, ਉਹਨਾਂ ਦੇ ਖਾਤਿਆਂ ਦੇ ਵਿੱਚ ਪਾ ਦਿੱਤੀ ਜਾਵੇ। ਤਾਂ ਸਰਕਾਰ ਵੀ ਇਸ ਤੇ ਬਹੁਤ ਜ਼ੋਰ-ਸ਼ੋਰ ਨਾਲ ਕੰਮ ਕਰ ਰਹੀ ਹੈ, ਪਰ ਉਸ ਤੋਂ ਪਹਿਲਾਂ ਸਰਕਾਰ ਪੱਕਾ ਕਰ ਲੈਣਾ ਚਾਹੁੰਦੀ ਹੈ ਕਿ ਜਿਹੜੀ ਪੈਨਸ਼ਨ ਹੈ ਉਹ ਬਿਲਕੁਲ ਸਹੀ ਹੱਥਾਂ ਦੇ ਵਿੱਚ ਜਾਵੇ। ਬਹੁਤ ਸਾਰੇ ਲੋਕ ਗਲਤ ਸਰਟੀਫਿਕੇਟ ਲਗਾ ਕੇ, ਗਲਤ ਕਾਗਜ਼ਾਤ ਲਗਾ ਕੇ ਜਿਹੜਾ ਪੈਨਸ਼ਨ ਦਾ ਲਾਭ ਆ ਉਹ ਲੰਮੇ ਸਮੇਂ ਤੋਂ ਲੈ ਰਹੇ ਹੈ। ਤਾਂ ਜਿਸ ਦੇ ਵਿੱਚ ਘੱਟੋ ਘੱਟ ਦੋ ਲੱਖ ਲੋਕਾਂ ਦੀ ਜਿਹੜੀ ਪੈਨਸ਼ਨ ਆ ਉਹ ਬੰਦ ਕਰ ਦਿੱਤੀ ਗਈ ਹੈ। ਪਰ ਹਜੇ ਵੀ ਕੁਝ ਅਜਿਹੇ ਲੋਕ ਹਨ ਜੋ ਗਲਤ ਤਰੀਕੇ ਦੇ ਨਾਲ ਪੈਨਸ਼ਨ ਲੈ ਰਹੇ ਹੈ, ਪੈਨਸ਼ਨਾਂ ਦਾ ਲਾਭ ਲੈ ਰਹੇ ਹੈ, ਜਿਹੜੇ ਲੋਕਾਂ ਨੇ ਆਪਣੀ ਉਮਰ ਵਧਾ ਕੇ ਦੱਸੀ ਹੋਈ ਹੈ ਜਾਂ ਆਪਣਾ ਜਿਹੜਾ ਆਮਦਨ ਸਰਟੀਫਿਕੇਟ ਆ ਉਹ ਘਟਾ ਕੇ ਦੱਸਿਆ ਹੋਇਆ। ਸੋ ਸਰਕਾਰ ਬਹੁਤ ਜ਼ੋਰ ਸ਼ੋਰ ਨਾਲ ਵੈਰੀਫਿਕੇਸ਼ਨ ਕਰ ਰਹੀ ਹੈ, ਕਿਉਂਕਿ ਸਰਕਾਰ ਦਾ ਕਹਿਣਾ ਹੈ ਕਿ ਜਿਹੜੀ ਪੈਨਸ਼ਨ ਆ ਉਹ ਹਮੇਸ਼ਾ ਬਿਲਕੁਲ ਸਹੀ ਹੱਕਦਾਰ ਲੋਕਾਂ ਨੂੰ ਮਿਲੇ। ਤਾਂ ਜਿਹੜੀ ਪੈਨਸ਼ਨਾਂ ਦੇ ਵਿੱਚ ਦੇਰੀ ਹੈ ਪਿਛਲੇ ਮਹੀਨੇ ਹੋਈ ਸੀ, ਉਹ ਇਸ ਕਰਕੇ ਹੋਈ ਸੀ ਕਿਉਂਕਿ ਮਾਰਚ ਦਾ ਮਹੀਨਾ ਵਿੱਤ ਮਹੀਨਾ ਹੁੰਦਾ, ਇਸ ਕਰਕੇ ਪੈਨਸ਼ਨਾਂ ਦੇ ਵਿੱਚ ਦੇਰੀ ਕਰ ਦਿੱਤੀ ਗਈ ਸੀ। ਪਰ ਇਸ ਵਾਰ ਬਿਲਕੁਲ ਵੀ ਦੇਰੀ ਨਹੀਂ ਕੀਤੀ ਜਾਏਗੀ, ਪੈਨਸ਼ਨ ਤੁਹਾਡੀ ਜਲਦੀ ਤੋਂ ਜਲਦੀ ਤੁਹਾਡੇ ਖਾਤਿਆਂ ਦੇ ਵਿੱਚ ਜਾਰੀ ਕਰ ਦਿੱਤੀ ਜਾਏਗੀ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਪੱਚੀ ਸੌ ਪੈਨਸ਼ਨ ਜਾਂ ਫਿਰ ਪੰਦਰਾਂ ਸੌ। ਤਾਂ ਅਜੇ ਜਿਹੜੀ ਤੁਹਾਡੀ ਪੈਨਸ਼ਨ ਹੈ ਪੰਦਰਾਂ ਸੌ ਹੀ ਆਏਗੀ, ਕਿਉਂਕਿ ਪੱਚੀ ਸੌ ਪੈਨਸ਼ਨ ਤੋਂ ਪਹਿਲਾਂ ਸਰਕਾਰ ਚਾਹੁੰਦੀ ਹੈ ਕਿ ਸਭ ਤੋਂ ਪਹਿਲਾਂ ਜਿਹੜੇ ਗਲਤ ਤਰੀਕੇ ਦੇ ਨਾਲ ਲੋਕ ਪੈਨਸ਼ਨ ਲੈ ਰਹੇ ਹਨ ਉਹਨਾਂ ਦੀ ਜਿਹੜੀ ਪੈਨਸ਼ਨ ਆ ਉਹ ਕੱਟ ਦਿੱਤੀ ਜਾਵੇ।
ਅਤੇ ਬਿਲਕੁਲ ਜਿਹੜੇ ਸਹੀ ਹੱਕਦਾਰ ਲੋਕ ਨੇ ਉਹਨਾਂ ਨੂੰ ਜਿਹੜਾ ਪੈਨਸ਼ਨ ਦਾ ਲਾਭ ਮਿਲੇ। ਤਾਂ ਇਸ ਕਰਕੇ ਸਰਕਾਰ ਵੀ ਚਾਹੁੰਦੀ ਹੈ ਕਿ ਲੋਕਾਂ ਨੂੰ ਜਿਹੜੀ ਪੈਨਸ਼ਨ ਆ ਜਲਦੀ ਤੋਂ ਜਲਦੀ ਵਧਾ ਕੇ ਦਿੱਤੀ ਜਾਵੇ। ਇਸ ਲਈ ਸਰਕਾਰ ਬਹੁਤ ਸਾਰੀ ਵੈਰੀਫਿਕੇਸ਼ਨ, ਬਹੁਤ ਕੰਮ ਕਰ ਰਹੀ ਹੈ ਅਤੇ ਜਿਹੜੀ ਜਲਦੀ ਹੀ ਤੁਹਾਡੇ ਖਾਤਿਆਂ ਦੇ ਵਿੱਚ ਜਿਹੜੀ ਪੈਨਸ਼ਨ ਆ ਉਹ ਪੱਚੀ ਸੌ ਹੋਣ ਦੀ ਉਮੀਦ ਹੈ। ਤਾਂ ਜਿਹੜੇ ਵੀ ਲੋਕ ਕਹਿ ਰਹੇ ਨੇ ਕਿ ਉਹਨਾਂ ਦੇ ਖਾਤਿਆਂ ਦੇ ਵਿੱਚ ਪੈਨਸ਼ਨ ਪੱਚੀ ਸੌ ਆਈ ਹੈ, ਤਾਂ ਅਜਿਹਾ ਬਿਲਕੁਲ ਵੀ ਨਹੀਂ ਹੈ। ਪੈਨਸ਼ਨ ਪੰਦਰਾਂ ਸੌ ਹੀ ਆਉਂਦੀ ਹੈ ਅਤੇ ਪੰਦਰਾਂ ਸੌ ਹੀ ਆਏਗੀ। ਪੱਚੀ ਸੌ ਲੈਣ ਵਾਲੀ ਗੱਲ ਦਾ ਜਿਹੜਾ ਦਾਅਵਾ ਉਹ ਬਿਲਕੁਲ ਗਲਤ ਹੈ। ਪੱਚੀ ਸੌ ਪੈਨਸ਼ਨ ਸਰਕਾਰ ਵੱਲੋਂ ਅਜੇ ਕੋਈ ਵੀ ਅਜਿਹਾ ਅਧਿਕਾਰਿਕ ਨੋਟੀਫਿਕੇਸ਼ਨ ਜਾਰੀ ਨਹੀਂ ਕੀਤਾ ਗਿਆ ਜਿਸ ਦੇ ਵਿੱਚ ਕਿਹਾ ਗਿਆ ਹੋਵੇ ਕਿ ਜਿਹੜੀ ਪੈਨਸ਼ਨ ਆ ਉਸ ਨੂੰ ਪੱਚੀ ਸੌ ਕਰ ਦਿੱਤਾ ਹੈ ਜਾਂ ਪੱਚੀ ਸੌ ਕਰ ਦਿੱਤਾ ਜਾਏ। ਉਮੀਦ ਹੈ ਕਿ ਸਰਕਾਰ ਵੱਲੋਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਪੈਨਸ਼ਨ ਹੈ ਉਹ ਪੱਚੀ ਸੌ ਕਰ ਦਿੱਤੀ ਜਾਏ। ਅਤੇ ਹੁਣ ਆਪਾਂ ਗੱਲ ਕਰਦੇ ਹਾਂ ਕਿ ਜਿਹੜੇ ਲੋਕ ਕਹਿ ਰਹੇ ਨੇ ਕਿ ਉਮਰ ਦੇ ਵਿੱਚ ਬਦਲਾਵ ਕੀਤੇ ਗਏ ਹਨ, ਤਾਂ ਸਰਕਾਰ ਵੱਲੋਂ ਅਜਿਹੀ ਕੋਈ ਵੀ ਜਿਹੜੀ ਨੋਟੀਫਿਕੇਸ਼ਨ ਹੈ ਜਾਰੀ ਨਹੀਂ ਕੀਤੀ ਗਈ, ਕੋਈ ਵੀ ਉਮਰ ਦੇ ਵਿੱਚ ਬਦਲਾਵ ਨਹੀਂ ਕੀਤਾ ਗਿਆ। ਸੋ ਉਮਰ ਦੇ ਵਿੱਚ, ਆਮਦਨ ਦੇ ਵਿੱਚ ਕੋਈ ਵੀ ਬਦਲਾਵ ਨਹੀਂ ਕੀਤੇ ਗਏ। ਪਹਿਲਾਂ ਦੀ ਤਰ੍ਹਾਂ ਹੀ ਤੁਸੀਂ ਆਪਣੀ ਜਿਹੜੀ ਪੈਨਸ਼ਨ ਆ ਉਹ ਅਪਲਾਈ ਕਰ ਸਕਦੇ ਹੋ।